ਆ ਜਾਓ, ਆ ਜਾਓ ਉਰੇ ਲੰਘੇ ਹੋ। ਉਹ ਵਾਹ ਜੀ ਵਾਹ, ਆ ਗਏ ਹੈਂ।
ਹਾਂਜੀ ਹਾਂਜੀ ਬਾਈ ਜੀ, ਆ ਗਏ ਆ ਗਏ।
ਪਹਿਲੇ ਮਿਸਤਰੀ ਵੇਖੋ ਭਰਾਵਾ, ਟਾਈਮ ਦੇ ਕੇ ਟਾਈਮ ਤੇ ਆ ਗਏ ਹੋ। ਆਹ ਦੇਖ ਯਾਰ ਬਾਈ ਯਾਰ, ਸੋਫੇ ਪਹਿਲਾਂ ਤਾਂ ਯਾਰ ਟਾਈਮ ਤੇ ਆ ਗਏ, ਸ਼ਾਬਾਸ਼।
ਆਹ ਅੱਛਾ, ਆਹ ਕੰਮ ਛੱਡਿਆ ਸੀਗਾ ਹੈ,
ਆਹ ਇੱਕ ਆ ਯਾਰ, ਉਹ ਦੋ ਕੁਰਸੀਆਂ ਵਿੱਚ ਛੱਡ ਗਏ ਯਾਰ।
ਦੋ ਕੁਰਸੀਆਂ ਛੱਡ ਗਏ। ਉਹ ਦੂਆ ਕਰ ਗਏ ਬੜਾ ਤਿੰਨ ਸੀਟਰ।
ਹੋਰ ਬੜਾ, ਹਾਂ ਉਹ 3 ਸੀਟਰ ਕਰ ਗਏ।
ਆਪਣਾ ਦਿਹਾੜੀ 'ਚ ਹੋ ਜੂ ਕੰਮ ਆਪਣਾ,
हाँ, ये तो हो जाएगा जी, ਇੱਕ ਦਿਨ ਦਾ ਕੰਮ ਹੈ।
ਇੱਕ ਦਿਨ ਦਾ ਕੰਮ ਆ।
ਹਾਂਜੀ।
ਚਲੋ ਕਰੀਏ,
ਚਲੋ ਫਿਰ ਯਾਰ ਕਰੋ ਯਾਰ ਸ਼ੁਰੂ।
ਠੀਕ ਹੈ ਜੀ।
ਕੱਢ ਬਾਈ ਫਿਰ ਆਪਾਂ ਹਥਿਆਰ ਆਪਣੇ ਚਲਾਈਏ ਹਥਿਆਰ ਉਰੇ।
ਮੈਂ ਤਾਂ ਐਂ ਬਹਿ ਨੇ ਇੱਦਾਂ ਕਿਤੇ। ਚੱਲ ਬਹਿ
ਬਹਿ ਬਹਿ। ਆਹਾ, ਹੁਣ ਥੋੜੀ ਚਾਹੀਦੀ ਆ, ਹੈਗੀ ਆ। ਵਾਹ ਵਾਹ, ਠੀਕ ਆ, ਠੀਕ ਆ।
ਤੇ
ਉਹ ਹੁਣ ਸੋਫਾ ਤਿਆਰ ਕਰਨਾ, ਹੁਣ ਤੈਨੂੰ ਤਿਆਰ ਨਹੀਂ ਕਰਨਾ। ਉੱਠ ਕੇ ਆਪਣਾ ਇੱਧਰ ਆ ਜਾ।
ਆਏ ਹਾਂ, ਇੱਕ ਮਿੰਟ ਖੜ ਜਾ, ਬਹਿ ਜਾ ਤੂੰ ਵੀ ਇੱਕ ਮਿੰਟ। ਕੀ ਹੋ ਗਿਆ ਦਿਹਾੜੀ ਨੂੰ? ਇੰਨਾ ਟਾਈਮ ਚਾਹ ਪੀਣ ਤੇ ਵੀ ਤਾਂ ਖਰਾਬ ਕਰਦੀ ਹੂੰ। ਬਹਿ ਜਾ, ਕੁਛ ਹੁੰਦਾ ਇੱਕ ਮਿੰਟ।
ਉਹ ਬਾਈ ਫਿਰ ਦਿਹਾੜੀ ਤੇਰੇ ਸਿਰ ਤੇ ਹੀ ਪੈਣੀ ਹੈ, ਤੈਂ ਕਹਿਣਾ ਵੀ ਪੈਸੇ ਬਾਹਲੇ ਬਣਾਤੇ। ਆ ਤਾਂ ਜਾ ਕੇ ਅੰਦਰ ਜਾ ਕੇ ਬੈੱਡ ਤੇ ਪੈ, ਅਸੀਂ ਕੰਮ ਕਰੀਏ ਪੈ ਤਾਂ ਹੀ ਤੇਰੇ ਦਿਹਾੜੀ ਵਾਲੇ ਪਹਿਲਾਂ ਭੱਜੇ ਨੇ।
ਅੱਛਾ ਅੱਛਾ, ਲੈ ਤੁਹਾਡੇ ਸਿਰ ਤੇ ਬਹਿਣਾ ਪੈਂਦਾ ਭਰਾਵਾ, ਐਂ ਤੁਸੀਂ ਕੰਮ ਕਰਦੇ ਹੋ।
ਹਾਂ, ਲੱਕੜ ਵਧੀਆ ਨਹੀਂ ਲਵਾਈ ਯਾਰ ਤੈਂ ਪਹਿਲਾਂ,
ਲੱਕੜ ਨੂੰ ਕੀ ਹੋਇਆ?
ਲੱਕੜ ਖੜਕਦੀ ਨਹੀਂ, ਖੜਕਦੀ ਨਹੀਂ।
ਲੱਕੜ ਹੋਰ ਕਿਵੇਂ ਇਹਦਾ ਢੋਲ ਬਣਾਉਣਾ ਇਹਦਾ?
ਉਹ ਢੋਲੇ ਹੁੰਦਾ ਐ ਖੜਕਦੀ ਹੁੰਦੀ ਆ ਵਧੀਆ ਸਾਗਮਾਂ ਦੀ ਲੱਕੜ।
ਤੂੰ ਕਿੱਲ ਲਾ ਕੇ ਵੇਖ ਇਹਦੇ 'ਚ ਪਹਿਲਾਂ ਯਾਰ,
ਉਹ ਕਿੱਲ ਕਿੰਨੇ ਦਾ ਲੱਗੇ ਪਏ ਨੇ, ਇਹਨੂੰ ਕੱਢਣਾ ਪਊ ਪਹਿਲਾਂ।
ਤੂੰ ਇੱਕ ਹੋਰ ਲਾ ਕੇ ਦੇਖ। ਪੁਰਾਣਾ ਕੰਮ ਹੈ, ਫਿਰ ਐਂ ਹੁੰਦਾ।
ਉਹ ਹੁਣ ਆਪਾਂ ਨਵੇਂ ਬਣਾਵਾਂਗੇ, ਪਹਿਲਾਂ ਵਧੀਆ ਬਣਾਵਾਂਗੇ।
ਚੱਲ ਫਿਰ ਲੱਗ ਜਾ ਮੇਰਾ ਵੀਰ ਬਣ ਕੇ, ਸ਼ੁਰੂ ਹੋ ਜਾ।
ਬੈਠਾ ਤਾਂ ਐ ਆ ਵੀ ਜਿਵੇਂ ਬਾਈ ਸਾਡੇ ਸਿਰ ਤੇ ਬਹਿ ਕੇ ਨਹੀਂ ਕੰਮ ਹੁੰਦੇ।
ਨਹੀਂ ਹੋਰ ਮੈਂ ਹੁਣ ਮਾਲਕਾਂ, ਮੈਂ ਹੋਰ ਮੈਂ ਹੁਣ ਤੇਰੇ ਨਾਲ ਦਿਹਾੜੀ ਕਰਾਵਾਂ?
ਉਹ ਬਾਈ ਮਾਲਕ ਤਾਂ ਮੈਂ ਵੀ ਆ ਦੁਕਾਨ ਦਾ, ਹੁਣ ਮੈਂ ਵੀ ਤਾਂ ਬੈਠੂੰਗਾ ਹੀ।
ਲੈ ਦੁਕਾਨ ਦਾ ਮਾਲਕ ਦੁਕਾਨ 'ਚ ਸੀ, ਹੁਣ ਤੂੰ ਦਿਹਾੜੀ ਕਰਨ ਆਇਆ ਤਾਂ ਇੱਧਰ ਆਇਆ ਮੇਰਾ ਵੀਰ ਬੰਦਾ ਬਣ ਕੇ।
ਮੇਰੀ ਤਾਂ ਫਿਰ ਦਿਹਾੜੀ ਮਹਿੰਗੀ ਪੈ ਜਾਣੀ ਆ ਤੈਨੂੰ। ਬਸ ਮੈਂ ਥੋੜਾ ਮੋਟਾ ਕਰ ਰਿਹਾ ਕੰਮ ਆ ਤਾਂ ਚੱਲ ਬਾਈ ਰੱਖੇ ਵੇ ਨੇ ਆਪਾਂ ਨੇ ਕੰਮ ਨੂੰ।
ਉਹ ਤੂੰ ਕੰਮ ਤਾਂ ਕਰ।
ਚੱਲ ਫਿਰ ਬਾਈ ਐ ਨਾ ਯਾਰ ਸਾਡੇ ਸਿਰ ਤੇ ਬੈਠ ਯਾਰ, ਮਾੜੀ ਗੱਲ ਆ।
ਨਹੀਂ ਮੈਂ ਕਿਉਂ ਨਾ ਬੈਠਾ, ਤੂੰ ਇਹਨੂੰ ਖੜਕਾਈ ਜਾਂਦਾ, ਉਹਦੇ ਕਿੱਡਾ ਸਾਊ ਬੰਦਾ ਵਿਚਾਰਾ ਕੰਮ ਤੇ ਲੱਗ ਗਿਆ ਆਂਦੀ
ਉਹ ਫਿਰ ਸਿੱਖ ਕੇ ਆਏ ਨੇ ਲਾਹੌਰ ਤੋਂ, ਸਪੈਸ਼ਲ ਟ੍ਰੇਨਿੰਗ ਲੈ ਕੇ ਆਇਆ, ਭੇਜਿਆ ਸੀਗਾ ਸ਼ਾਗਿਰਦ ਮੇਰਾ।
ਤੇ ਆਪ ਹੀ ਜਾਇਆ ਜਾਂਦਾ ਲਾਹੌਰ, ਤੂੰ ਇਹਨੂੰ ਖੜਕਾਈ ਜਾਂਦਾ।
ਉਹ ਮੈਂ ਚੈੱਕ ਕਰਦਾ ਲੱਕੜ, ਫਿਰ ਮੈਂ ਤਾਂ ਹੁਣ ਤਾਂ ਬੁਲਾਇਆ, ਚੈੱਕ ਤਾਂ ਕਰਨਾ ਨਾ ਕਿਵੇਂ ਬਣੂਗਾ। ਫਿਰ ਆਪਾਂ ਇਹਦੇ ਵਿੱਚ ਗੱਦੇ ਗੁੱਦੀਆਂ ਲਾ ਦਈਏ
ਨਹੀਂ
ਹਾਂਜੀ ਹਾਂ, ਲਾ ਦਿਓ ਜੀ।
ਤੇ ਤੁਸੀਂ ਕਰਦੇ ਹੋ ਆਪਣਾ ਕੰਮ।
ਅੱਧਾ ਮੈਂ ਕਰ ਦਿੰਦਾ, ਤੁਸੀਂ ਕਰ ਦਿਓ।
ਅੱਛਾ ਅੱਛਾ ਅੱਛਾ
ਮੈਂ ਗੱਲ ਸੁਣ ਲੈ, ਮੈਂ ਦਿਹਾੜੀ ਇੱਕ ਬੰਦੇ ਦੀ ਦੇਣੀ ਜਿਹੜੇ ਹਿਸਾਬ ਤੇ ਤੂੰ ਕੰਮ ਕਰ ਰਿਹਾ।
ਯਾਰ, ਤੇਰੇ ਨਾਲ ਜਿਹੜੀ ਗੱਲ ਹੋਈ ਹੈ ਦਿਹਾੜੀ ਦੀ ਹੋਈ ਆ, ਹੁਣ ਦੋ ਬੰਦੇ ਆਏ ਆ, ਦੋਏ ਲਵਾਂਗੇ ਅਸੀਂ।
ਨਾ ਨਾ, ਦਿਹਾੜੀ ਇੱਕ ਦੀ, ਤੂੰ ਤਾਂ ਥੋੜੀ ਜਾ ਕੇ ਤੇ ਲੈ ਮੈਨੂੰ ਫੜਾ, ਮੈਂ ਖੜਕਾ ਲੈਣਾ।
ਆਹ ਖੜਕਾਉਣੀ ਸੌਖੀ ਨਹੀਂ, ਮੇਖ ਲਾਉਣੀ ਵੀ ਹੁੰਦੀ ਆ। ਐ ਐ ਐ
ਮੈਂ ਕਿ ਹੱਥ 'ਚ ਚੱਕੀ ਐ, ਤੂੰ ਕਿਹੜਾ ਪੁਰਾਣੀਆਂ ਠੋਕੀਆਂ ਨਾ ਯਾਰ।
ਉਹ ਮੈਂ ਚੈੱਕ ਕਰ ਰਿਹਾ ਕੱਢਣੀ ਆ, ਕੀ ਕਰਨਾ, ਕੱਪੜਾ ਲਾਉਣਾ ਕੀ ਕਰਨਾ।
ਚੱਲ ਚੰਗੀ ਤਰ੍ਹਾਂ ਦੇਖ ਲੈ।
ਹਾਂ,
ਮੇਰੀ ਗੱਲ ਸੁਣੋ ਮਿਸਤਰੀ ਜੀ, ਇਹ ਫੁਹਾਰਾ ਚੌਂਕ ਤੇ ਗੇੜੇ ਕੱਢੀ ਜਾਂਦਾ, ਕੰਮ ਸ਼ੁਰੂ ਕਰ ਲੈ।
ਉਹ ਪਹਿਲਾਂ ਚੈੱਕ ਕਰਨਾ ਪੈਂਦਾ, ਪੂਰੀ ਇਨਕੁਆਰੀ ਕਰਨੀ ਪੈਂਦੀ ਆ ਵੀ ਕੱਪੜਾ ਕੁੱਪੜਾ ਕੱਪੜਾ
ਨਹੀਂ ਮੈਂ ਆਖ ਵਾਰੀ ਫੁਹਾਰਾ ਚੌਂਕ ਕੀ ਚੈੱਕ ਕਰਨਾ ਇਹ ਤੇ ਰੂੰ ਨੂੰ ਨਾ ਗੰਦੇ ਨਾ ਪਾ ਦੀ ਤੂੰ ਇਹਦੇ, ਪੰਜ ਲੱਗਦੀ ਐ।
ਉਹ ਨੰਗੰਦੇ ਨਹੀਂ। ਤੂੰ ਦੇਖੀ ਇੰਨਾ ਸੋਹਣਾ ਬਣਾ ਲਾਂਗੇ, ਤੂੰ ਬੈਠੇਗਾ ਨਾ ਜਦ ਐ ਐ ਐ ਐ ਹੋਊਗਾ, ਦੇਖੀ ਤੂੰ।
ਚੱਲ ਠੀਕ ਐ, ਦੇਖਾਂ ਫਿਰ ਤੇਰੀ ਜੱਟ।
ਹਾਂ,
ਲੈ ਫੇਰ ਖੜਕਾਉਣ ਲੱਗ ਗਿਆ ਯਾਰ ਮੈਨੂੰ ਯਾਰ।
ਉਹ ਪਹਿਲਾਂ ਲੱਕੜ ਦੇਖਦਾ ਮੈਂ।
ਮੈਨੂੰ ਤੂੰ ਬੰਦਾ ਸਹੀ ਨਹੀਂ ਲੱਗਦਾ।
ਉਹ ਲੈ ਆਹ ਦੇ ਦੇਖ, ਬਾਈ ਨੂੰ ਲਾਤਾ ਨਾ ਕੰਮ ਤੇ ਆਪਾਂ ਨੇ, ਸ਼ਾਗਿਰਦ ਨੂੰ ਕਰ ਦੇਣਾ ਇਹਨੇ ਕੰਮ ਆ ਦੇ।
ਦਿਹਾੜੀ ਇੱਕ ਹੈ ਫਿਰ।
ਨਾ ਦਿਹਾੜੀ ਹੁਣ ਦੋ ਬੰਦੇ ਆਏ ਆ, ਦੋ ਹੀ ਲੱਗੂਗੀ ਯਾਰ।
ਲੈ ਬੰਦੇ ਆਏ ਤਾਂ ਤੂੰ ਤੇਰੇ ਨਾਲ ਦੇ ਹੋਰ ਬੁਲਾ ਲੈ ਜਿਹੜੇ ਦੁਕਾਨ ਤੇ ਬੈਠੇ ਸੀ ਇੱਕ ਦੋ ਵੇਲੇ।
ਆ ਵੀ ਲਾ ਦੂੰ ਮੈਂ, ਬਾਹਲੀ ਨਾ ਗੱਲ ਕਰੀ ਜਾ, ਮੈਨੂੰ ਕੰਮ ਕਰ ਲੈਣ ਦੇ।
ਉਹ ਪਰ
ਹਾਂ ਚੱਲ ਤੂੰ ਐ ਕਰ, ਦੋ ਚੱਕ ਚਾਹ ਬਣਾ ਦੇ ਯਾਰ।
ਚੱਲ ਕਰ ਲੈ ਯਾਰ। ਹਾਏ ਆਇਆ ਤੂੰ ਹੁਣ ਆਇਆ, ਤੈਨੂੰ ਚਾਹ ਦੀ ਤੇ ਵੀ ਲੱਗੀ।
ਉਹ ਯਾਰ ਮਿਸਤਰੀ ਪਹਿਲਾਂ ਚਾਹ ਹੀ ਪੀਂਦੇ ਹੁੰਦੇ ਨੇ ਯਾਰ, ਐ ਥੋੜੀ ਹੁੰਦਾ ਏ।
ਉਹ ਯਾਰ ਐ ਨਹੀਂ ਹੁੰਦਾ, ਪਹਿਲਾਂ ਵਾਲਾ ਵੀ ਤੇਰੇ ਵਰਗੇ ਲੱਛਣ ਸੀ ਤਾਂ ਹੀ ਭਜਾਇਆ ਉਹ। ਮੇਰੀ ਗੱਲ ਸੁਣ ਲੈ, ਹੁਣ ਇਹ ਨਾ ਹੋਵੇ ਮੈਨੂੰ ਤੀਜਾ ਮਿਸਤਰੀ।
ਉਹ ਯਾਰ ਚਾਹ
ਅੱਛਾ ਕੱਲਾ ਭਜਾਣਾ ਨਹੀਂ, ਉਹਨੂੰ ਐਂ ਵੀ ਪੁੱਛ ਲਈ, ਉਹਦੇ ਪੈਸੇ ਵੀ ਦੱਬੇ ਹੋਏ ਨੇ ਮੇਰੇ।
ਹੁਣ ਚਾਹ ਤਾਂ ਪੀਣੀ ਹੈ ਯਾਰ, ਹੁਣ ਚਾਹ ਤਾਂ ਕੋਈ ਮੈਂ
ਆਇਆ ਤੂੰ ਬਾਅਦ ਚੋਂ, ਪਹਿਲਾਂ ਕੰਮ ਤਾਂ ਕਰ ਲੈ ਮਾੜਾ ਮੋਟਾ।
ਉਹ ਜੇ ਕੈੜੇ ਕੁੜੇ ਹੋਵਾਂਗੇ ਤਾਂ ਹੀ ਕੰਮ ਹੋਊਗਾ।
ਆਹ ਕੈੜੇ ਫੇਰ ਤੂੰ ਕਹੇਗਾ ਨਾਲ ਬਿਸਕਟ ਲਿਆ ਦੇ, ਨਾਲ ਮੱਠੀਆਂ, ਹੋਰ ਮੱਠੀ ਬਿਸਕਟ
ਫਿਰ ਤਾਂ ਉਹ ਤਾਂ ਤੇਰੀ ਇੱਛਾ ਹੈ ਲਿਆ ਕੇ ਦੇ ਬਾਲੋ ਸ਼ਾਹੀ, ਉਹ ਤਾਂ ਫਿਰ ਸਾਰਿਆਂ ਨਾਲੋਂ ਵਧੀਆ ਕੰਮ ਹੋ ਜਾਊਗਾ, ਫਿਰ ਤਾਂ ਵਧੀਆ ਹੋਰ ਰੀਝ ਲਾਵਾਂਗੇ ਅਸੀਂ।
ਬਾਲੋ ਜਾਈ। ਹਾਂ ਫੇਰ ਤੂੰ ਕਹੇ ਫੀਮ ਦੀ ਡਿੱਲ ਵੀ ਦੇ ਦੇ।
ਉਹ ਨਸ਼ਾ ਨਹੀਂ ਬਾਈ, ਅਸੀਂ ਪਰਿਵਾਰ ਨਸ਼ਾ ਨਹੀਂ ਕਰਦੇ, ਨਸ਼ੇ ਤੋਂ ਦੂਰ ਅਸੀਂ।
ਸ਼ੁਕਰ ਆ ਸ਼ੁਕਰ ਆ।
ਉਹ ਯਾਰ ਉਹਨੇ ਕੰਮ ਨਹੀਂ ਠੀਕ ਕਰਿਆ, ਉਹਦਾ ਦੂਈ ਚੱਕ ਕੇ ਬੋਰੀ ਲਾਤੀ ਇਹਨੇ, ਦੂਈ ਜਿਹੜੀ ਘਰੇ ਹੁੰਦੀ ਆ ਆਪਣੀ।
ਹੋਰ ਕਿਹੜੀ ਲਾਉਣੀ ਸੀ?
ਨਹੀਂ ਦਬਦਾ ਵੀ ਨਹੀਂ, ਉਹ ਪੱਟਣਾ ਪਊਗਾ ਆਪਾਂ ਨੂੰ, ਕਰਨਾ ਪਊ, ਖਰਚਾ ਵੱਧ ਜਾਣਾ ਤੇਰਾ 2-3 ਹਜ਼ਾਰ ਹੋਰ।
ਉਹ ਭਰਾਵਾ ਉਹ ਦੇਖੀ ਕਿੱਡਾ ਸਾਊ ਬੰਦਾ ਚੁੱਪ ਕਰਕੇ ਕੰਮ ਲੱਗ ਗਿਆ।
ਉਹ ਤਾਂ ਸ਼ਾਗਿਰਦ ਆ ਮੇਰਾ, ਉਹਨੇ ਤਾਂ ਵਿਚਾਰੇ ਨੇ ਦਿਹਾੜੀ ਲੈਣੀ ਆ, ਪੈਸੇ ਤਾਂ ਤੇਤੋਂ ਮੈਂ ਲੈਣੇ ਨੇ ਤੇਰੇ ਤੋਂ।
ਮੈਨੂੰ ਲੱਗਦਾ ਨਹੀਂ ਵੈਸੇ ਸ਼ਾਗਿਰਦ ਤੇਰਾ ਉਹ।
ਹਾਂ ਤਾਂ ਹੀ ਲੈ ਚੈੱਕ ਕਰ ਲਾ, ਫੇਰ ਨਾ ਕਹਿ ਦੀ ਮੇਰੀ ਗੱਦੀ ਦਬਦੀ ਨਹੀਂ।
ਗੱਦੀ ਤਾਂ ਮੈਂ ਪਹਿਲਾਂ ਦੀ ਲਿਆਂਦੀ ਆ, ਵਧੀਆ ਲਿਆਂਦੀ ਆ ਗੱਦੀ।
ਹਾਂ
ਹਾਂ ਉਹ ਤਾਂ ਮਿਸਤਰੀ ਮਾੜਾ, ਉਹ ਤਾਂ ਮਿਸਤਰੀ ਮਾੜਾ ਨਿਕਲਿਆ ਪਹਿਲਾਂ ਵਾਲਾ, ਉਹ ਗੱਲਾਂ ਮਾਰਦਾ ਸੀ ਬਸ।
ਓਏ ਮੇਰਾ ਨੁਕਸ ਨਾ ਕੱਢ ਦੀ ਵੀ ਮਿਸਤਰੀ ਮਾੜਾ ਤਾਂ ਆ, ਮੈਨੂੰ ਨਾ ਕਹਿ ਦੀ ਵੀ ਮਾੜਾ ਏ। ਲੈ
ਤੇਰੇ ਤੇ ਉਹ ਚ ਅੰਤਰ ਇੰਨਾ ਹੈਗਾ, ਤੂੰ ਥੋੜ੍ਹੀਆਂ ਜਿਹੀਆਂ ਜ਼ਿਆਦੇ ਮਾਰਦਾ ਉਹ ਤੋਂ।
ਕਿਆ
ਮੈਨੂੰ ਲੱਗ ਰਿਹਾ ਗੇਟ ਤੈਨੂੰ ਵੀ ਦਿਖਾਉਣਾ ਪਊ। ਗੱਦੀ ਪਤੰਦਰ ਨੇ ਧਰ ਕੇ ਵੀ ਨਹੀਂ ਦੇਖੀ ਅਜੇ ਤੱਕ।
ਲੈ ਠੀਕ ਆ,
ਕੀ ਠੀਕ ਹੈ?
ਗੱਦੀ ਰੱਖ ਕੇ ਦਿਖਾਈ ਆ, ਠੀਕ ਆ।
ਉਹ ਇਹਦੇ ਕੱਪੜਾ ਲੀੜਾ ਕੋਈ ਚੜਾਇਆ ਇਹ ਗੱਦੀ ਰੱਖੇਗਾ ਤਾਂ ਮੈਂ
ਕੱਪੜੇ ਨੂੰ ਮੈਂ ਇਹਦੇ ਸੂਟ ਪਵਾ ਦਾਂ, ਦੱਸ ਲਾਹੌਰੀ ਸੂਟ ਨਾ ਪਵਾ ਦਾਂ ਇਹਦੇ ਮੈਂ ਲਾਹੌਰ ਤੋਂ ਲਿਆ ਕੇ। ਹੁਣ ਕੱਪੜਾ ਲਿਆਂਦਾ ਵਾ,
ਤੇਰਾ ਲਾਹੌਰ ਨਾਲ ਜ਼ਿਆਦਾ ਪਿਆਰ ਲੱਗਦਾ ਮੈਨੂੰ।
ਹੁਣ ਕੱਪੜਾ ਦੇ ਕੱਪੜਾ ਲਿਆਂਦਾ ਪਿਆ।
ਸ਼ਾਗਿਰਦ ਵੀ ਤੇਰਾ ਲਾਹੌਰ ਤੋਂ। ਹਾਂ ਗੱਦੀ ਗੁੱਦੀ ਬਈ ਸਮਾਰ ਕੇ ਕਰਨਾ ਮੇਰਾ ਵੀਰ, ਘਰ ਦਾ ਕੰਮ ਸਮਝ ਕੇ ਕਰ ਇਹਨੂੰ।
ਅੱਛਾ ਘਰ ਨੂੰ ਮੈਂ ਉਰੇ ਦੱਸ ਮੇਰਾ ਹਿੱਸਾ ਜ਼ਿਆਦਾ ਮੇਰਾ ਉਰੇ ਪਲਾਟ ਨੂੰ ਲਵਾ ਦੇ।
ਉਹ ਤੂੰ ਮੇਰੇ ਗੁਰੂ ਕੰਮ ਕਰ ਲੈ, ਹਿੱਸਾ ਨਾ ਕਿਤੇ।
ਆ ਫਿਰ ਘਰ ਮੈਂ ਆਪਣਾ ਹੀ ਸਮਝੂੰਗਾ, ਚਾਹ ਤਾਂ ਤੂੰ ਪਿਲਾਉਂਦਾ ਨਹੀਂ ਯਾਰ। ਆਹ ਦੇਖ ਪੂਰੀ ਨਰਮ ਆ, ਐਨ ਵਧੀਆ।
ਨਹੀਂ ਗੱਦੀ ਤਾਂ ਨਰਮ ਹੈ, ਠੀਕ ਹੈ, ਕੰਪਨੀ ਦੀ ਆ।
ਹਾਂ
ਮਾਲਕ ਤੁਸੀਂ ਬਹਿ ਗਏ, ਤੁਹਾਨੂੰ ਕੋਈ ਚਾਹ ਪਾਣੀ ਦੇ ਨਾਲ ਹੋਰ ਕੁਝ ਲਿਆਵਾਂ? ਰੋਟੀ ਰੋਟੀ ਦਾ ਕਰਾਂ ਪ੍ਰਬੰਧ
ਇੱਕ ਠੰਡਾ ਜਿਹਾ ਪਾਣੀ ਲਿਆ ਦੇ, ਬਿਸਲਰੀ ਬਿਸਲਰੀ।
ਯਾਰ? ਨਾਲੇ ਕਹਿੰਦਾ ਲਾਹੌਰ ਤੋਂ ਆਇਆ।
ਮੈਂ ਬਿਸਲਰੀ ਉਹ ਪਾਣੀ ਪੀਣਾ ਏ, ਤੂੰ ਮਾੜਾ ਤੇਰਾ ਪਾਣੀ ਨੀ ਮੈਂ ਪੀਂਦਾ।
ਤੂੰ ਮੇਰੀ ਗੱਲ ਸੁਣ ਮੇਰਾ ਵੀਰ, ਕੰਮ ਕਰ, ਮੈਂ ਤੈਨੂੰ ਕੁਝ ਨਹੀਂ ਦੇਣਾ ਉਹਨਾਂ ਚਿਰ।
ਮੇਰੇ ਮੈਂ ਮਾਲਕ ਆ, ਮੈਂ ਨਾਲ ਸ਼ਾਗਿਰਦ ਲਿਆਇਆ, ਕੰਮ ਕਰ ਰਿਹਾ।
ਮਾਲਕ ਤੂੰ ਦੁਕਾਨ ਦੇ ਵਿੱਚ ਸੀ।
ਨਿਕਲ ਆ ਜਾ ਉਹ ਪਤਾ ਪਤਾ ਲੱਗ।
ਨਹੀਂ ਕੰਮ ਚੱਲਦਾ ਜਿੰਨਾ ਤੱਕ ਤੂੰ ਚਾਹ ਨਹੀਂ ਦਿੰਦਾ ਹੈਗਾ।
ਉਹ ਚਾਹ ਯਾਰ ਤੂੰ ਮੈਨੂੰ ਤੋਰੇਗਾ, ਖੜ ਜਾ, ਲਾ ਕੇ ਆ ਜਾ।
ਵਧੀਆ ਜੀ, ਗੁੜ ਗੜ ਪਾ ਦੀ।
ਯਾਰ ਹੱਦ ਹੁੰਦੀ ਐ, ਇੰਨੇ ਨਖਰੇ। ਖੜ ਜਾ, ਮੈਂ ਫੋਨ ਕਰਦਾ, ਜੋਮੈਟੋ ਕਰਦਾ।
ਜੋਮੈਟੋ ਨੂੰ ਦੱਸ, ਜਾਨੂੰ ਅੱਧੇ ਘੰਟੇ 'ਚ ਅਸੀਂ ਸੋਫਾ ਬਣਾ ਕੇ ਤੁਰ ਜਾਂਗੇ, ਜਾਨੂੰ ਤੇਰੀ ਚਾਹ ਆਊਗੀ।
ਅੱਧੇ ਘੰਟੇ ਦੀ ਦਿਹਾੜੀ ਕਿਹੜੀ ਹੁੰਦੀ ਆ ਬਈ?
ਉਹਦਾ ਤਾਂ ਦਿਹਾੜੀ ਕਰੀ ਆ, ਸੋਫਾ ਚਾਹੇ ਅਸੀਂ 2 ਘੰਟੇ 'ਚ ਬਣਾ ਦਈਏ।
ਉਹ ਠੇਕਾ ਹੁੰਦਾ, ਉਹਨੂੰ ਠੇਕਾ ਕਹਿੰਦੇ। ਦਿਹਾੜੀ ਮਤਲਬ ਮੈਂ ਰੁਪਈਆ 100 100 ਹੀ ਦੇਣਾ ਘੰਟੇ ਦਾ।
ਬਸ ਸਾਨੂੰ ਉਰੇ ਰੱਖ ਲਾ ਪੱਕਾ, ਸਾਨੂੰ ਰੋਜ਼ ਬੁਲਾ ਲਿਆ ਕਰ। ਅਸੀਂ ਸੋਫਾ ਤਿਆਰ ਕਰਨਾ, ਅਸੀਂ ਸੋਫਾ ਤਿਆਰ ਕਰਨ ਆਏ ਆ, ਤੇਰਾ ਸੋਫਾ ਤਿਆਰ ਕਰਕੇ ਚਲੇ ਜਾਵਾਂਗੇ ਬਸ।
ਰੋਜ਼ ਹੀ ਬੁਲਾ ਲਿਆ ਕਰ। ਸ਼ੁਕਰ ਆ ਮਾਲਕ ਦਾ, ਸ਼ੁਕਰ ਆ ਮਾਲਕ ਦਾ।
ਐ ਲਾਈਦੀ ਆ ਮੇਖ।
ਮਿੰਟ 15 ਬਾਅਦ ਇੱਕ ਮੇਖ ਲਾਈ ਆ, ਸ਼ੁਕਰ ਆ ਮਾਲਕ ਦਾ, ਵਾਹਿਗੁਰੂ।
ਹਾਂ, ਐ ਮੇਖ ਲੱਗਦੀ ਹੁੰਦੀ ਆ।
ਵੀਰੇ ਬਾਕੀ ਵੀ ਲਾ ਦੋ।
ਉਹ ਬਾਕੀ ਮੇਖਾਂ ਖਰਾਬ ਕਰਨੀਆਂ ਨੇ, 700 ਰੁਪਏ ਕਿਲੋ ਨੇ।
ਲੈ ਦੱਸ ਮਾੜੀ ਜੀ, ਜਿਹੜਾ ਬਹਿ ਕੇ ਨਾ ਆ ਹਾ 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 ਵੀ ਬਸ ਮੈਂ ਕਹਿੰਦਾ ਵੀ ਦੁਨੀਆਦਾਰੀ ਇਹ ਭੁੱਲ ਜੇ।
ਹੂੰ। ਹੁਣ ਮੈਂ ਇਹਦੇ ਵਿੱਚ ਜਹਾਜ਼ ਦੀ ਸੀਟ ਨਾ ਲਾਤਾ ਵੀ ਜਿਹੜੀ ਉੜਨ ਲੱਗਦੀ ਐ ਐ ਚੱਲੇ। ਵੀ ਹੁਣ ਕੱਪੜਾ ਹੀ ਲੱਗੂ, ਸਪਰਿੰਗ ਲੱਗੇ ਨੇ ਇਹਦੇ ਵਿੱਚ, ਹੋਰ ਕੀ ਲੱਗਣਾ?
ਉਹ ਇੱਕ ਉਹ ਨਹੀਂ ਹੁੰਦਾ ਬਾਈ।
ਗੱਦੀਆਂ ਲੱਗਣਗੀਆਂ।
ਠੀਕ ਹੈ
ਤਾਂ ਚਾਹ ਦਾ ਬਣਾ ਲਿਆ ਯਾਰ, ਚਾਹ ਤੋਂ ਕੱਦੇ ਤਰਸੇ ਪਏ ਆ।
ਯਾਰ, ਮੈਂ ਤਾਂ ਆਪਦੀ ਹਿੰਮਤ ਨਹੀਂ ਪੈ ਰਹੀ, ਤੂੰ ਖੜ ਜਾ, ਕੰਮ ਕਰ ਤੂੰ ਪਹਿਲਾਂ, ਕੰਮ ਦਿਖਾ ਕਰਕੇ ਮਾੜਾ ਜਿਹਾ।
ਪਰ ਫੇਰ ਨਹੀਂ ਕੰਮ ਹੁੰਦੇ, ਮੈਂ ਤਾਂ ਆ ਬੈਠਾ ਮੈਂ ਵੀ।
ਉਹ ਲੈ ਤੂੰ ਕੰਮ ਤੇ ਆਇਆ, ਤੂੰ ਉਹਦੇ ਨਾਨਕੇ ਆਇਆ ਵੀ ਤੈਨੂੰ ਚਾਹ ਦੇ ਨਾਲ ਤੈਨੂੰ ਸਾਰਾ ਲਾਡੀਆਂ ਪਾਡੀਆਂ ਕਰੀ ਹੁੰਦੀ।
ਆਪੇ ਚਾਹ ਪਿਲਾਏਗਾ ਤਾਂ ਹੀ ਆ। ਉਹ ਚਾਹ ਦੇ ਨਾਲ ਐਕਟਿਵ ਹੁੰਦਾ ਬੰਦਾ।
ਉਹ ਨਹੀਂ ਨਹੀਂ, ਕੰਮ ਕਰ ਮਾੜਾ ਜਿਹਾ ਪਹਿਲਾਂ।
ਲੈ ਬਈ ਤੂੰ ਕੰਮ ਨੂੰ
ਉਹ ਮੇਰੇ ਭਰਾ, ਮੇਰੇ ਕੋਲ ਤੀਜਾ ਮਿਸਤਰੀ ਆ ਨਾ, ਉਹਨਾਂ ਨੇ ਕਹਿਣਾ ਵੀ ਮਾਲਕ ਮਾੜਾ ਸੀ। ਮੈਨੂੰ ਕੀ ਦੱਸਾਂ, ਮੈਨੂੰ ਤੇਰੇ ਵਰਗੀ ਕੱਚਾ ਟੱਕਰੀ ਜਾਂਦੀ ਸਵੇਰ ਦੀਆਂ।
ਤਾਂ ਤੂੰ ਚਾਹ ਨਹੀਂ ਦਿੰਦਾ ਤਾਂ ਹੀ ਤਾਂ ਅਗਲਾ ਭੱਜਦਾ ਏ।
ਚਾਹ ਕੋਈ ਨਹੀਂ ਤੈਨੂੰ ਦੇ ਦਿੰਦੇ ਆ ਚਾਹ, ਕੰਮ ਤਾਂ ਕਰ ਲੈ।
ਪਹਿਲਾਂ ਵਾਲਾ ਵੀ ਤਾਂ ਹੀ ਮਿਸਤਰੀ ਭੱਜਿਆ,
ਕਿ ਲਿੱਕ ਲਾਈ ਆ ਤੂੰ,
ਮਿਸਤਰੀ ਤਾਂ ਹੀ ਭੱਜਿਆ, ਤੂੰ ਚਾਹ ਨਹੀਂ ਦਿੰਦਾ।
ਉਹ ਕਿ ਲਿੱਕ ਲਾਈ ਆ ਵੀਰੇ।
ਅਗਲੇ ਨੂੰ ਭੁੱਖਾ ਰੱਖਿਆ ਤਾਂ ਚਾਹ ਨਹੀਂ ਦਿੱਤੀ।
ਆਹੋ ਮੈਂ ਕਰਦਾ ਤੇਰਾ ਪੂਜਨ, ਖੜ ਜਾ ਤੂੰ, ਕੋਈ ਨਹੀਂ, ਪਹਿਲਾਂ ਕੰਮ ਤਾਂ ਕਰ।
ਮਿਸਤਰੀਆਂ ਨੂੰ ਚਾਹ ਜ਼ਰੂਰੀ ਆ। ਤਾਂ ਪਾਣੀ ਦਾ ਪਿਲਾ ਦੇ, ਘਰੇ ਆਈ ਦੀ ਇੱਜ਼ਤ ਮਾਣ ਕੋਈ ਨਹੀਂ ਤੇਰਾ ਹੁੰਦਾ।
ਉਹ ਰਸੋਈ ਆ ਯਾਰ, ਖੋਲ ਜਾਂ ਚੱਕ ਲੈ।
ਅੱਛਾ, ਤੂੰ ਕਹਿੰਦਾ ਵੀ ਸਾਡਾ ਸਮਾਨ ਚੱਕ ਲਿਆ। ਨਹੀਂ ਨਾ ਬਈ, ਆਏਗਾ ਤਾਂ ਚੱਕ ਲੈ, ਆਪਣਾ ਲਿਆ ਕੇ ਦੇ।
ਆਪਣਾ ਘਰ ਆ, ਆਪਣਾ ਜਾਂ ਚੱਕ ਲੈ
ਅਸੀਂ ਕਿ ਨੌਕਰ
ਨਾ ਜਾ। ਮੇਰੀ ਗੱਲ ਸੁਣ, ਐ ਕਰ, ਆਪ ਵੀ ਲੈ, ਮੈਨੂੰ ਵੀ ਲਿਆ ਦੇ।
ਲੈ। ਅੱਛਾ, ਚਾਹ ਬਣਾਉਣ ਨੂੰ ਅਸੀਂ ਕਿ ਦਿਹਾੜੀਏ ਤੇ ਚਾਹ ਲਿਆਇਆ ਤੂੰ, ਦਿਹਾੜੀ ਚਾਹ ਆਹ ਨਹੀਂ ਕਰਾਉਣਾ ਤਾਂ ਚਾਹ ਬਣਾਉਣ ਨੂੰ ਸਾਨੂੰ ਦਿਹਾੜੀ ਲਿਆਂਦਾ ਵੀ ਹਾਂ ਫੇਰ ਕਹਿੰਦਾ ਤੂੰ ਰੋਟੀ ਵੀ ਲਾ ਦੇ।
ਜਿਹੜੇ ਤੇਰੇ ਲੱਛਣ ਨੇ, ਜਿਹੜੇ ਤੇਰੇ ਲੱਛਣ ਨੇ, ਮੇਰੀ ਗੱਲ ਸੁਣ ਲੈ, ਕੰਮ ਤਾਂ ਤੂੰ ਮੈਨੂੰ ਕਰਦਾ ਦਿੰਦਾ ਨੀ। ਚਾਹ ਪਾਣੀ ਪਿਆ ਦੇ ਭਰਾਵਾ, ਤੈਨੂੰ ਪੈਸੇ ਦੇਣੇ ਨੇ। ਨਾ ਤਾਂ ਕਰਦੇ ਕੇਲੇ ਚ ਇੱਕ ਲਾਈ ਐ,
ਉਹ ਬਾਈ ਆਰਡਰ ਆ 20,000 ਦਾ, ਤੇਰੇ ਤੋਂ ਤਾਂ 1000 ਰੁਪਈਆ 2000 ਰੁਪਈਆ ਦਿਹਾੜੀ ਆ, ਮੈਂ ਤਾਂ 15,000 ਦਾ ਕੰਮ ਆ ਗਿਆ ਮੇਰੇ ਕੋਲ। ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ, ਕੱਲ੍ਹ ਨੂੰ ਪਹੁੰਚ ਜਾਂਗੇ ਤੁਹਾਡੇ ਕੋਲ। ਹਾਂ ਉਹ ਬਾਈ ਮੈਨੂੰ ਗੱਲ ਕਰ ਲੈਣ ਦੇ, ਐ ਨਾ ਕਰ ਯਾਰ, ਮੇਰਾ 25,000 ਦਾ ਨੁਕਸਾਨ ਹੋ ਜੂ।
ਫਿਰ ਤਾਂ ਉਹ ਹਾਲ ਐ, ਸੱਗੀ ਨਾਲ ਪਰਾਂਦਾ ਹੁੰਦਾ ਜਿਵੇਂ ਲਾੜੀ ਨਾਲ ਲਾੜਾ।
25,000।